ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਆਪਣੇ ਘਰਾਂ ਦੇ ਵਿੱਚ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਇੱਥੇ ਅੱਜ ਅਸੀਂ ਮਤਲਬ ਇਹ 2-3 ਦਿਨ ਦੀ ਪਹਿਲਾਂ ਦੀ ਕਲਿੱਪ ਸੀ ਜਿਹੜੀ ਮੈਂ ਐਡ ਕੀਤੀ ਹੋਈ ਸੀ ਵਿੱਚ। ਸੋ ਅਸੀਂ ਮੈਡੀਸਿਨ ਲੈਣ ਗਏ ਸੀ, 2-3 ਦਿਨ ਹੋ ਗਏ ਸੀ, ਮੇਰੇ ਕੋਲੋਂ ਵੀਡੀਓ ਵੀ ਨਹੀਂ ਸੀ ਬਣਾਈ ਗਈ। ਤੇ ਅਸੀਂ ਘੁਮਾਣੇ ਸ਼ਹਿਰ ਦੇ ਵਿੱਚ ਅਸੀਂ ਲੈਣ ਗਏ ਸੀ ਮੈਡੀਸਿਨ, ਤੇ ਬਸ ਥੋੜ੍ਹੀ ਜਿਹੀ ਕਲਿੱਪ ਐਡ ਕੀਤੀ ਹੋਈ ਆ ਜਿੱਥੇ ਆਪਾਂ ਜਾ ਰਹੇ ਸੀ। ਸੋ ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ, ਸੋ ਸਾਡੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਸੋ ਫਰੈਂਡ, ਇੱਥੇ ਹਰਜੋਤ ਦੀ ਸਿਸਟਰ, ਚਾਚਾ ਜੀ ਦੀ ਬੇਟੀ ਆ ਜਿਹੜੀ, ਉਹਨਾਂ ਨੂੰ ਰੱਖੜੀ ਬੰਨ੍ਹ ਰਹੀ ਆ। ਸੋ ਤੁਸੀਂ ਪੂਰਾ ਫੁੱਲ ਵਲੋਗ ਇੰਜੋਏ ਕਰਿਓ। ਤੇ
ਚੱਲ, ਉਹਨੇ ਮੂੰਹ ਮਿੱਠਾ ਲਾ ਦੇ। ਖਾ ਲਾ ਪਹਿਲਾਂ ਤੇ ਮੁੜ ਕੇ ਓਦਾਂ ਮੂੰਹ ਰੱਖ ਕੇ ਚੱਲ। ਹਾਂ, ਹੁਣ ਤੂੰ ਮੂੰਹ ਤੇ ਲਾਗੇ ਰੱਖ ਕੇ ਉੱਧਰ ਵੇਖ। ਇੱਧਰ ਆ ਜਾ। ਉੱਧਰ ਵੇਖ।
ਇੱਕ ਮਿੰਟ, ਫੋਟੋ ਖਿੱਚ ਲੈ ਹੁਣ ਇੱਕ। ਚੱਲ, ਫਤਿਹ ਦੇ ਮੂੰਹ 'ਚ ਵੀ ਪਾ ਦੇ ਕੁਛ। ਦੇਖਣ ਡਿਆ ਈ ਉਹ।
ਉਹ ਡੱਬੇ ਨੂੰ ਮਿਲਿਆ। ਚੱਲ, ਦੋ ਗੰਢਾਂ ਦੇ ਜੀ, ਨਹੀਂ ਤੇ ਮੁੜ ਕੇ ਮੈਂ ਕਰ ਦੂੰਗੀ ਪੈਕ।
ਸੋ ਫਿਰ ਹਰਜੋਤ ਦੀ ਭੂਆ ਜੀ ਆਏ ਤੇ ਉਹ ਵੀ ਰੱਖੜੀ ਬੰਨ੍ਹ ਕੇ ਗਏ ਸੀ। ਉਹ ਇੱਕ ਦਿਨ 10 ਤਰੀਕ ਨੂੰ ਆਏ ਸੀ, ਕਿਉਂਕਿ 9 ਤਰੀਕ ਨੂੰ ਉਹਨਾਂ ਨੂੰ ਐਮਰਜੈਂਸੀ ਕੋਈ ਕੰਮ ਪੈ ਗਿਆ ਸੀ। ਤੇ ਬਾਕੀ ਚਲੋ, ਇਹ ਜਿਹੜਾ ਅਨਮੋਲ ਰਿਸ਼ਤਾ ਹੈ, ਬਹੁਤ ਹੀ ਜ਼ਿਆਦਾ, ਇਹ ਜਿਹੜਾ ਰੱਖੜੀ ਦਾ ਤਿਉਹਾਰ ਹੁੰਦਾ ਹੈ, ਇਹ ਰੱਖੜੀ ਦਾ ਤਿਉਹਾਰ ਹਮੇਸ਼ਾ ਭੈਣਾਂ ਯਾਦ ਕਰਦੀਆਂ ਨੇ, ਇਹ ਉਹ ਦਿਨ ਉਡੀਕਦੀਆਂ ਨੇ ਕਦੋਂ ਰੱਖੜੀ ਆਵੇ ਤੇ ਕਦੋਂ ਆਪਾਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਜਾਈਏ। ਤੇ ਇਹ ਦਿਨ ਜਿਹੜਾ ਹੁੰਦਾ ਹੈ, ਹਮੇਸ਼ਾ ਹੀ ਭੈਣਾਂ ਲਈ ਬਹੁਤ ਵਧੀਆ ਦਿਨ ਹੁੰਦਾ ਹੈ। ਤੇ ਵਾਹਿਗੁਰੂ ਸਾਰਿਆਂ ਨੂੰ ਹੀ ਤੰਦਰੁਸਤੀ ਬਖਸ਼ੇ, ਭੈਣ ਭਰਾਵਾਂ ਨੂੰ ਆਪਣੇ ਘਰਾਂ 'ਚ, ਤੇ ਹਮੇਸ਼ਾ ਇੱਦਾਂ ਹੀ ਭੱਜਦੀਆਂ ਨੱਠਦੀਆਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਆਉਣ। ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਅਗਲਾ ਸਾਲ ਸੁੱਖ ਸੁਖਾਈਆਂ ਆਵੇ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much ਜਿਹੜੇ ਵੀ ਸਾਡੇ ਵਲੋਗ ਦੇਖਦੇ ਆ, ਜਿਹੜੇ ਸਾਨੂੰ ਸਪੋਰਟ ਕਰਦੇ ਆ, ਕਮੈਂਟ ਕਰਦੇ ਆ, thank you, ਉਹਨਾਂ ਦਾ ਧੰਨਵਾਦ ਜਿਹੜੇ ਸਾਡੇ ਵੀਡੀਓ ਨੂੰ ਦੇਖਦੇ ਆ, ਅੱਗੇ ਤੋਂ ਅੱਗੇ ਸ਼ੇਅਰ ਕਰਦੇ ਆ। ਸੋ ਅੱਜ ਤਾਂ ਹੈਗਾ ਵਾ ਸੋਮਵਾਰ ਦਾ ਦਿਨ, ਤੇ ਅੱਜ ਸੋਮਵਾਰ ਦਾ ਦਿਨ ਸੀ ਤੇ ਕੱਲ੍ਹ, ਪਰਸੋਂ ਰੱਖੜੀ ਸੀ। ਸੋ ਕਿਸੇ ਵਜ੍ਹਾ ਦੇ ਕਰਕੇ ਹਰਜੋਤ ਦੀ ਭੂਆ ਜੀ ਕੋਲ 9 ਤਰੀਕ ਨੂੰ ਨਹੀਂ ਆਇਆ ਗਿਆ ਸੀ। ਇਸ ਕਰਕੇ ਉਹ ਕੱਲ੍ਹ ਆਏ ਸੀ ਤੇ ਕੱਲ੍ਹ ਉਹਨਾਂ ਨੇ ਰੱਖੜੀ ਬੰਨ੍ਹੀ ਸੀ। ਹੈਗਾ ਸੋਮਵਾਰ ਦਾ ਦਿਨ ਤੇ ਬੱਦਲ ਬਹੁਤ ਜ਼ਿਆਦਾ ਹੋਇਆ ਵਾ ਤੇ ਆਹ ਦੇਖੋ ਮੈਂ ਤੁਹਾਨੂੰ ਬੈਕ, ਸੋ ਬੱਦਲ ਬਹੁਤ ਹੋਇਆ ਵਾ ਤੇ ਹੋ ਸਕਦਾ ਕਿ ਬਾਰਿਸ਼ ਆ ਜੇ ਤੇ ਕਾਫੀ ਬੱਦਲ ਹੋਇਆ ਵਾ ਦੇਖੋ। ਤੇ ਹੁਣ ਟਾਈਮ ਹੋ ਗਿਆ 6:30 ਵਜੇ ਦਾ ਤੇ 7 ਵੱਜਣ ਹੀ ਵਾਲੇ ਆ। ਤੇ ਜੋਤ ਨੂੰ ਰੈਡੀ ਹੋਣ ਲਈ ਕਵਾਂਗੇ, ਬਰੱਸ਼ ਵਗੈਰਾ ਕਰਦਾ ਪਿਆ ਵਾ। ਤੇ ਬਾਕੀ ਮੈਂ ਇੱਥੋਂ ਝਾੜੂ ਲਗਾ ਲਿਆ ਸੀ। ਸੋ ਹਰਜੋਤ ਦੀ ਯੂਨੀਫਾਰਮ ਮੈਂ ਪ੍ਰੈਸ ਕਰਕੇ ਰੱਖ ਦਿੱਤੀ ਆ। ਤੇ ਸੋ ਬਾਬਾ ਜੀ ਦੀ ਵੀ ਅਗਰਬੱਤੀ ਮੈਂ ਲਗਾ ਦਿੱਤੀ ਆ ਜੀ। ਤੇ ਇੱਧਰ ਪ੍ਰੈਸ ਟੇਬਲ ਤੋਂ ਛੋਟਾ ਮੋਟਾ ਸਮਾਨ ਜਿਹੜਾ ਵਾ ਉਹ ਚੁੱਕਣ ਵਾਲਾ ਵਾ। ਸੋ ਇਹ ਹੈਗੀ ਹੈ ਮੇਰੀ ਮੈਡੀਸਿਨ ਵਗੈਰਾ। ਇੱਧਰ ਬਾਕੀ ਮੈਂ ਸਾਰੇ ਹੀ ਝਾੜੂ ਵਗੈਰਾ ਲਗਾ ਦਿੱਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਮੈਂ ਝਾੜੂ ਲਗਾ ਦਿੱਤਾ, ਬਸ ਛੋਟੇ ਮੋਟੇ ਜਿਹੜੇ ਕੱਪੜੇ ਵਗੈਰਾ ਵਾ ਉਹ ਚੁੱਕਣ ਵਾਲੇ ਆ ਤੇ ਉਹ ਆਪਾਂ ਬਾਅਦ ਵਿੱਚ ਚੁੱਕ ਲਾਂਗੇ। ਸੋ ਇੱਥੇ ਮੈਂ ਆਟਾ ਗੁੰਨ ਕੇ ਰੱਖ ਲਿਆ ਸੀ ਤੇ ਸੋ ਆਪਾਂ ਚਨੇ ਬਣਾਏ ਨੇ ਕਾਲੇ ਤੇ ਕਾਬਲੀ ਚਨੇ, ਤੇ ਇਹ ਦੁੱਧ ਡਿੱਗੀ ਦੇ ਵਿੱਚ ਇਹ ਹੁਣ ਆਪਾਂ ਦੇਣ ਜਾਣਾ ਹੈ। ਸੋ ਇਹਦੇ ਵਿੱਚ ਅਸੀਂ ਕਣਕ ਪਾਈ ਹੋਈ ਆ, ਜਿਹੜੀ ਭੜੋਲੇ ਦੇ ਵਿੱਚ ਐਕਸਟਰਾ ਕਣਕ ਸੀ, ਕਿਉਂਕਿ ਸਾਡਾ ਜਿਹੜਾ ਭੜੋਲਾ ਵਾ ਉਹ ਛੋਟਾ ਵਾ, ਇਸ ਕਰਕੇ ਫਿਰ ਸਾਨੂੰ ਥੋੜ੍ਹੀ ਬਹੁਤੀ ਕਣਕ ਜਿਹੜੀ ਆ ਬਾਹਰ ਰੱਖਣੀ ਪੈਂਦੀ ਆ। ਫਿਰ ਇਹਦੇ ਵਿੱਚੋਂ ਹੀ ਆਪਾਂ ਆਟਾ ਪਿਹਾ ਲੈਂਦੇ ਆ। ਬਾਕੀ ਇੱਧਰ ਅਸੀਂ ਲਾਲ ਮਿਰਚਾਂ ਤੋੜੀਆਂ ਹੋਈਆਂ ਸੀ ਤੇ ਇਹ ਆਪਾਂ ਡੇਲੀ ਸੁੱਕਣੇ ਪਾ ਦਿੰਦੇ ਆ, ਪਰ ਇਹ ਹੁਣ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਆ, ਫਿਰ ਇਹਨੂੰ ਹੁਣ ਆਪਾਂ ਥਾਲੀ ਦੇ ਵਿੱਚ ਹੀ ਰਹਿਣ ਦਾਂਗੇ। ਸੋ ਇਹ ਘਰ ਦੀਆਂ ਲਾਲ ਮਿਰਚਾਂ ਵਾ ਤੇ ਜਿਹੜੀਆਂ ਹਰੀਆਂ ਹੁੰਦੀਆਂ ਉਹ ਲਾਲ। ਸੋ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਆ, ਹੋ ਸਕਦਾ ਬਾਰਿਸ਼ ਆ ਜੇ ਤੇ ਫਿਰ ਆਪਾਂ ਜਿਹੜੇ ਨਿੱਕੇ ਮੋਟੇ ਕੰਮ ਆ ਉਹ ਆਪਾਂ ਨਿਬੇੜ ਲਈਏ ਤੇ ਫਿਰ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ ਮਿਲਦੇ ਹਾਂ ਜੀ। ਹੁਣ ਅਸੀਂ ਕੜਾਹੀ ਰੱਖਾਂਗੇ ਗੈਸ ਤੇ, ਇਹਦੇ ਵਿੱਚ ਅਸੀਂ ਪਾਵਾਂਗੇ ਤੇਲ ਤੇ ਅਸੀਂ ਕੀ ਬਣਾਵਾਂਗੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਪਤਾ ਚੱਲੇਗਾ। ਸੋ ਵੀਡੀਓ ਤੁਸੀਂ ਬਿਲਕੁਲ ਵੀ ਸਕਿੱਪ ਨਾ, ਸੋ ਐਂਡ ਤੱਕ ਤੁਸੀਂ ਵੀਡੀਓ ਨੂੰ ਦੇਖਣਾ ਵਾ। ਸੋ ਇਹਦੇ ਵਿੱਚ ਆਪਾਂ ਤੇਲ ਪਾ ਦਾਂਗੇ ਜੀ। ਸੋ ਇਹ ਘਰ ਦਾ ਕੱਢਿਆ ਹੋਇਆ ਤੇਲ ਆ ਤੇ ਬਾਜ਼ਾਰ ਦਾ ਅਸੀਂ ਕਿਤੇ ਜਦੋਂ ਖਤਮ ਹੋ ਜੇ ਫਿਰ ਅਸੀਂ ਵਰਤਦੇ ਆ ਬਾਜ਼ਾਰ ਦਾ, ਨਹੀਂ ਤਾਂ ਘਰ ਦਾ ਤੇਲ ਹੀ ਹੁੰਦਾ ਹੈ। ਸੋ ਆਪਾਂ ਇਹੀ ਇਸਤੇਮਾਲ ਕਰਦੇ ਹਾਂ ਜੀ, ਸਭ ਤੋਂ ਬੈਸਟ ਤੇ ਓਰੀਜਨਲ, ਕੋਈ ਵੀ ਕੈਮੀਕਲ ਵਗੈਰਾ ਕੁਛ ਨਹੀਂ ਵਿੱਚ। ਤੇ ਤੜਕੇ ਵੀ ਸਾਨੂੰ ਇਹਦੇ ਹੀ ਲਗਾਉਣੇ ਚਾਹੀਦੇ, ਰਿਫਾਈਨਡ ਵਗੈਰਾ ਛੱਡ ਕੇ। ਸੋ ਜੋਤ ਨੂੰ ਮੈਂ ਲੈ ਕੇ ਦਿੱਤੀ ਸੀ ਵਾਟਰ ਬੋਤਲ।
ਇਹ ਵਾਟਰ ਬੋਤਲ ਹੈ ਛੋਟੀ ਆ, ਪਰ ਠੀਕ ਆ। ਜਿੱਦਾਂ ਪਹਿਲਾਂ ਇਹਦੀ ਵਾਟਰ ਬੋਤਲ 'ਚ ਪਾਣੀ ਆਉਂਦਾ ਸੀ, ਸੇਮ ਉੱਦਾਂ ਹੀ ਆਉਂਦੀ ਆ, ਉੱਦਾਂ ਹੀ ਮਤਲਬ ਇਹਦੇ ਵਿੱਚ ਰਹਿੰਦਾ ਪਾਣੀ। ਸੋ ਬਾਹਰ ਲੈ ਕੇ ਜਾਂਦੇ ਅਸੀਂ। ਤੇ ਇੱਧਰ ਆਪਾਂ ਹਮੇਸ਼ਾ ਬਾਹਰ ਹੀ ਸੌਂਦੇ ਹਾਂ। ਤੇ ਬਿਸਤਰੇ ਵਗੈਰਾ ਚੁੱਕਣ ਵਾਲੇ ਆ। ਤਾਂ ਦੇਖੋ ਅਮਰੂਦ ਲੱਗੇ ਹੋਏ ਸਾਡੇ। ਸੋ ਇੱਧਰ ਬਹੁਤ ਘਾਹ ਹੋਇਆ ਹੈ। ਤੇ ਸੋ ਜਿਹੜੀਆਂ ਆਪਾਂ ਮਿਰਚਾਂ ਲਗਾਈਆਂ ਸੀ, ਉਹਦੇ ਵਿੱਚ ਆਪਾਂ ਘਾਹ ਸਾਫ਼ ਕਰ ਲਏ ਨੇ। ਤੇ ਇੱਧਰ ਪਰੋਲ ਨੇ, ਬਹੁਤ ਖਰਾਬ ਹੋ ਗਏ ਨੇ। ਇਹ ਵੈਸੇ ਵੀ ਚੰਗੇ ਨਹੀਂ ਬਣਦੇ, ਕੌੜੇ ਜਿਹੇ ਆ, ਵਿੱਚ ਵੇਲ ਥੋੜ੍ਹੀ ਪੈ ਗਈ ਸੀ ਖਰਾਬ। ਤੇ ਅਮਰੂਦ ਦਾ ਬੂਟਾ ਇੱਧਰ ਵੀ ਲੱਗਾ ਹੋਇਆ ਵਾ। ਤੇ ਬਾਹਰ ਦਾ ਮੌਸਮ ਤੁਸੀਂ ਵੇਖੋ, ਬਹੁਤ ਹੀ ਵਧੀਆ ਮੌਸਮ ਆ। ਹਵਾ ਚੱਲਦੀ ਪਈ ਆ, ਠੰਡਾ ਠੰਡਾ ਮੌਸਮ ਆ ਤੇ ਬਾਰਿਸ਼ ਦੀ ਸੰਭਾਵਨਾ ਪੂਰੀ ਆ ਤੇ ਬਾਰਿਸ਼ ਆਏਗੀ। ਇਹ ਇੱਧਰ ਅੰਗੂਰਾਂ ਦੀ ਵੇਲ ਆ, ਉਹ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ। ਸੋ ਇੱਧਰ ਸਾਡੀਆਂ ਹੈਗੀਆਂ ਨੇ ਬੱਕਰੀਆਂ, ਥੋੜ੍ਹਾ ਅੰਧੇਰਾ ਆਉਣ ਡਿਆ। ਲੰਗਾਠਾਂ ਦਾ ਬੂਟਾ ਹੈ, ਇਹ ਹੈਗਾ ਲੰਗਾਠਾਂ ਦਾ। ਇੱਧਰ ਅਮਰੂਦ ਵਗੈਰਾ ਦਾ ਬੂਟਾ ਹੈ। ਤੇ ਇੱਧਰ ਦੇਖੋ ਤੁਸੀਂ, ਇੱਧਰ ਸਾਡੀਆਂ ਬੱਕਰੀਆਂ, ਇਹਨਾਂ ਨੂੰ ਵੀ ਮੱਛਰਦਾਨੀ ਲਗਾਈ ਹੋਈ ਆ। ਆ ਦੇਖੋ, ਇੱਧਰ ਡਈਆਂ ਨੇ ਪੱਠੇ ਖਾਣ। ਸੋ ਬੱਕਰੀਆਂ ਡਈਆਂ ਨੇ ਪੱਠੇ ਖਾਣ ਤੇ ਇੱਧਰ ਪਸ਼ੂ ਬੱਝੇ ਹੋਏ ਨੇ ਤੇ ਪੱਖੇ ਚੱਲਦੇ ਪਏ ਆ। ਸੋ ਅਰਮਾਨ ਦੇ ਨਾਲ ਖਲੋ ਜਾਂਦੇ ਨੇ ਪੱਖਿਆਂ ਥੱਲੇ। ਵੈਸੇ ਗਰਮੀ ਬਹੁਤ ਆ ਤੇ ਇੱਕ ਮੱਖੀ ਗੁੱਤੀ ਬਹੁਤ ਲੜਦੀ ਹੈ ਡੰਗਰਾਂ ਨੂੰ, ਤੇ ਇਸ ਕਰਕੇ ਥੋੜ੍ਹਾ ਹੈ ਨਾ ਔਖਾ ਹੋ ਜਾਂਦਾ ਹੈ। ਤੇ ਲਾਈਟ ਵੀ ਕਦੀ ਕਈ ਵਾਰ ਚਲ ਜਾਂਦੀ ਹੈ, ਕਈ ਵਾਰ ਆ ਜਾਂਦੀ ਹੈ। ਆਪਾਂ ਚੱਲਦੇ ਹਾਂ ਘਰ ਵਾਪਸ ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ। ਤੇ ਹਰਜੋਤ ਦਾ ਕੇਸ ਵਾਹੁਣੇ ਨੇ ਤੇ ਉਹਦੀ ਰੋਟੀ ਜਿਹੜੀ ਆ ਉਹ ਤਿਆਰ ਕਰਨੀ ਆ। ਸੋ ਫਿਰ ਆਪਾਂ ਆ ਗਏ ਸੀ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਆਪਾਂ ਬਣਾ ਰਹੇ ਸੀ ਪੂੜੀਆਂ। ਸੋ ਮੈਂ ਸੋਚਿਆ ਕਿ ਚਣਿਆਂ ਦੀ ਸਬਜ਼ੀ ਆਪਾਂ ਬਣਾਈ ਆ ਤੇ ਨਾਲ ਬਣਾ ਲੈਂਦੇ ਆਪਾਂ ਪੂੜੀਆਂ। ਸੋ ਪੂੜੀਆਂ ਦਾ ਆਪਾਂ ਕਰ ਰਹੇ ਸੀ ਪੇੜਾ ਤੇ ਹੁਣ ਆਪਾਂ ਪੂੜੀਆਂ ਬਣਾਵਾਂਗੇ। ਤੇ ਚਲੋ ਵੈਸੇ ਵੀ ਅੱਜ ਮੌਸਮ ਵੀ ਵੈਸੇ ਵਧੀਆ ਸੀ, ਠੰਡਾ ਸੀ, ਬਾਰਿਸ਼ ਦਾ ਸ਼ਾਇਦ ਮੀਂਹ ਆ ਹੀ ਜਾਏ। ਤੇ ਅਸੀਂ ਕਿਹਾ ਚਲੋ ਪੂੜੀਆਂ ਬਣਾ ਲੈਂਦੇ ਹਾਂ। ਵੈਸੇ ਚਣੇ ਬਣਾਏ ਆ, ਚਣਿਆਂ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪੂੜੀਆਂ ਵਧੀਆ ਲੱਗਦੀਆਂ ਵਾ। ਤੇ ਸੋ ਹੁਣ ਆਪਾਂ ਪੂੜੀਆਂ ਬਣਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ।
ਸੋ ਤੁਸੀਂ ਦੇਖ ਸਕਦੇ ਹੋ ਪੂੜੀ ਬਣ ਚੁੱਕੀ ਇੱਕ, ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਟੇਸਟੀ ਬਣੀਆਂ ਸੀ ਪੂੜੀਆਂ। ਤੇ ਹਰਜੋਤ ਵੀ ਚਲੋ ਦੋ ਖਾ ਕੇ ਚਲਾ ਗਿਆ ਸੀ। ਤੇ ਵੈਸੇ ਵੀ ਬੱਚੇ ਕਈ ਵਾਰ ਰੋਟੀ ਹਰਜੋਤ ਘੱਟ ਹੀ ਖਾਂਦਾ ਹੁੰਦਾ ਸਵੇਰੇ, ਪਰ ਜਦੋਂ ਟੇਸਟੀ ਚੀਜ਼ ਬਣੀ ਹੋਵੇ ਤਾਂ ਫਿਰ ਤਾਂ ਖਾ ਕੇ ਜਾਂਦਾ ਹੈ। ਤੇ ਉਹਨੂੰ ਵੀ ਫਿਰ ਮੈਂ ਟਿਫਨ ਦੇ ਵਿੱਚ ਪੈਕ ਕਰ ਦਿੱਤੀਆਂ ਸੀ। ਸੋ ਇੱਥੇ ਅਸੀਂ ਬਣਾ ਲਈਆਂ ਸੀ ਪੂੜੀਆਂ, ਤੇ ਅਸੀਂ ਸੋਚਿਆ ਕਿ ਅੱਜ ਮੌਸਮ ਵੈਸੇ ਠੰਡਾ ਹੈ ਤੇ ਚਣਿਆਂ ਦੇ ਨਾਲ ਅਸੀਂ ਸੋਚਿਆ ਕਿ ਚਲੋ ਪੂੜੀਆਂ ਬਣਾ ਲੈਂਦੇ ਹਾਂ। ਤੇ ਚਲੋ ਪ੍ਰਸਾਦਾ ਤੇ ਹਮੇਸ਼ਾ ਹੈ ਨਾ ਆਪਾਂ ਖਾਂਦੇ ਹੀ ਰਹਿੰਦੇ ਹਾਂ, ਤੇ ਅੱਜ ਅਸੀਂ ਪੂੜੀਆਂ ਬਣਾ ਲਈਆਂ ਸੀ। ਤੇ ਸੋ ਇੱਥੇ ਪੂੜੀਆਂ ਰੈਡੀ ਹੋ ਚੁੱਕੀਆਂ ਨੇ ਤੇ ਹਰਜੋਤ ਨੂੰ ਵੀ ਮੈਂ ਟਿਫਨ ਰੈਡੀ ਕਰ ਦਿੱਤਾ ਸੀ। ਤੇ ਇੱਥੇ ਚਨੇ ਮੈਂ ਥੋੜ੍ਹੇ ਜਿਹੇ ਗਰਮ ਕਰ ਲਾਂਗੀ, ਤੇ ਗਰਮ ਕਰਕੇ ਉਸ ਤੋਂ ਬਾਅਦ ਹੀ ਮੈਂ ਚਨੇ ਹਰਜੋਤ ਦੇ ਟਿਫਨ 'ਚ ਪਾਵਾਂਗੀ। ਸੋ ਜੇ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸ ਦਿਓ, ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਅਗਲੀ ਸੋਹਣੀ ਜਿਹੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।